ਵਿਅਕਤੀ ਨਾ ਆਪਣਾ ਘਰ ਬਣਾ ਰਿਹਾ ਸੀ ਤੇ ਉਹਨੇ ਘਰ ਬਣਾਉਣ ਵਾਲੇ, ਮਕਾਨ ਬਣਾਉਣ ਵਾਲੇ ਬਿਲਡਰ ਨੂੰ ਪੁੱਛਿਆ ਵੀ ਇਹ ਘਰ ਕਿੰਨੀ ਕੁ ਦੇਰ 'ਚ ਬਣ ਜੂ? ਤੇ ਬਿਲਡਰ ਬੜਾ ਸਿਆਣਾ ਸੀ, ਉਹ ਕਹਿੰਦਾ, ਜੀ ਅਸੀਂ ਮਕਾਨ ਬਣਾਉਂਦੇ ਆਂ, ਘਰ ਬੰਦੇ ਨੂੰ ਖੁਦ ਬਣਾਉਣਾ ਪੈਂਦਾ। ਹੁੰਦਾ, ਅੱਛਾ, ਮਕਾਨ ਤੇ ਘਰ 'ਚ ਕੀ ਫਰਕ ਹੁੰਦਾ? ਕਹਿੰਦਾ ਜੀ ਮਕਾਨ ਹੁੰਦਾ ਵਾ ਜਿੱਥੇ ਫਰਨੀਚਰ ਹੋਵੇ, ਪਰਦੇ ਲੱਗੇ ਹੋਣ, ਏਸੀ ਲੱਗੇ ਹੋਣ, ਦਰਵਾਜ਼ੇ ਵਧੀਆ ਹੋਣ, ਟੂਟੀਆਂ ਕਮਾਲ ਦੀਆਂ ਲੱਗੀਆਂ ਹੋਣ, ਬ੍ਰਾਂਡਡ ਟੂਟੀਆਂ ਹੋਣ, ਕਿਚਨ ਕਮਾਲ ਦਾ ਹੋਵੇ। ਕਹਿੰਦਾ ਫਿਰ ਘਰ? ਕਹਿੰਦਾ ਘਰ ਉਹ ਹੁੰਦਾ ਜਿੱਥੇ ਬੰਦਾ ਸਾਰੇ ਦਿਨ ਦਾ ਥੱਕਿਆ ਟੁੱਟਿਆ, ਹਜ਼ਾਰਾਂ ਪਰੇਸ਼ਾਨੀਆਂ ਹੁੰਦੀਆਂ ਬਾਹਰ, ਪਰ ਜਦੋਂ ਘਰ ਦੀ ਦਹਿਲੀਜ਼ ਲੰਘ ਆਵੇ ਤੇ ਉਹਨੂੰ ਘਰ ਆਉਂਦਿਆਂ ਇੰਜ ਲੱਗੇ ਵੀ ਇਹੋ ਜਿਹਾ ਪਰਿਵਾਰ ਥੋੜ੍ਹਾ ਕਿਸੇ ਕੋਲ ਹੈਗਾ, ਇਹੋ ਜਿਹੀ ਪਤਨੀ, ਇਹੋ ਜਿਹੇ ਬੱਚੇ, ਇਹੋ ਜਿਹੀ ਮਾਂ, ਇਹੋ ਜਿਹਾ ਬਾਪੂ। ਕਹਿੰਦੇ ਉਹਨੂੰ ਘਰ ਕਹਿੰਦੇ। ਤੇ ਇਹ ਘਰ ਅਸੀਂ ਨਹੀਂ ਬਣਾਉਂਦੇ, ਇਹ ਘਰ ਇਨਸਾਨ ਨੂੰ ਖੁਦ, ਉੱਚੀ ਬੋਲੋ ਜੀ, ਆਪ ਬਣਾਉਣਾ ਪੈਂਦਾ। ਸਾਡੇ ਕੋਲ ਨਹੀਂ ਬਣਦਾ, ਅਸੀਂ ਤੇ ਮਕਾਨ ਬਣਾ ਬਣਾ ਛੱਡੀ ਜਾਂਦੇ ਹਾਂ। ਤੁਸੀਂ ਵੇਖਿਆ ਕਿ ਜਦੋਂ ਘਰ ਬਣਦਾ, ਅਗਲੇ ਬਣਾ ਕੇ ਚਾਬੀ ਦਿੰਦੇ ਵੀ ਆਹ ਚੱਕ ਭਾਈ, ਤੇ ਉਹਦੇ 'ਚ ਰਹਿਣ ਵਾਲਾ ਇੱਕ ਬੰਦਾ ਹੱਸ ਰਿਹਾ ਹੁੰਦਾ, ਦੂਜੇ ਨੂੰ ਵੇਚ ਜਾਂਦਾ, ਦੂਜਾ ਉਹ 'ਚ ਲੜੀ ਜਾਂਦਾ ਵਾ। ਤੇ ਕਈ ਕਹਿਣਗੇ ਜੀ ਇਹ ਘਰ ਮਾੜਾ, ਮੈਂ ਬਦਲ ਲੈਣਾ। ਘਰ ਨਹੀਂ ਬਦਲਣਾ, ਸੋਚ ਬਦਲਣੀ ਆਪਾਂ, ਵਿਚਾਰ ਬਦਲੀਏ, ਘਰ ਸਾਰੇ ਇੱਕੋ ਜਿਹੇ।